ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਸਾਡੀ ਮੀਟਿੰਗ, ਸੱਤਵੇਂ ਗੇੜ ਦੀ ਮੀਟਿੰਗ ਜਿਹੜੀ ਆ, ਚੰਡੀਗੜ੍ਹ ਗਾਂਧੀ ਇੰਸਟੀਚਿਊਟ ਭਵਨ ਦੇ ਵਿੱਚ ਰੱਖੀ ਗਈ, 26 ਸੈਕਟਰ ਦੇ ਵਿੱਚ, ਔਰ ਕਾਫੀ ਲੰਬੀ ਮੀਟਿੰਗ ਚੱਲੀ, ਜਿਹਦੇ ਪਿਊਸ਼ ਗੋਇਲ ਅਤੇ ਖੇਤੀ ਕ੍ਰਿਸ਼ੀ ਮੰਤਰੀ ਅਤੇ ਸਾਰੇ ਅਧਿਕਾਰੀ ਆਏ ਸੀਗੇ, ਪ੍ਰਹਲਾਦ ਵੀ ਆਇਆ ਸੀਗਾ ਮਿਨਿਸਟਰ, ਔਰ ਉਹਦੇ ਨਾਲ ਨਾਲ ਖੁੱਡੀਆਂ, ਕਟਾਰੂਚੱਕ ਔਰ ਤਿੰਨ ਮੰਤਰੀ ਜਿਹੜੇ ਉਹ ਪੰਜਾਬ ਦੇ ਬੈਠੇ ਔਰ ਖੁੱਲ੍ਹ ਕੇ ਮੀਟਿੰਗ ਚੱਲੀ। ਵੱਡੇ ਪੱਧਰ ਤੇ ਮੀਟਿੰਗ ਦਾ ਸਮਾਂ ਰੱਖਿਆ ਗਿਆ 4 ਆਪਣਾ ਮਈ ਦਾ, ਪਰ ਵਿਸ਼ਵਾਸਘਾਤ ਇਹ ਕੀਤਾ ਕਿ ਉਸ ਤੋਂ ਦੁਬਾਰਾ ਫੇਰ ਮੰਤਰੀ ਮੰਡਲ ਜਿਹੜੇ ਪੰਜਾਬ ਦੇ, ਉਹਨਾਂ ਨੇ, ਪੰਜਾਬ ਸਰਕਾਰ ਨੇ ਸਾਡੇ ਨਾਲ ਮੀਟਿੰਗ ਰੱਖੀ, ਹੋਰ ਮੁੱਦਿਆਂ ਬਾਰੇ, ਰਸਤਿਆਂ ਬਾਰੇ ਗੱਲਬਾਤ ਹੋਈ, ਜੋ ਵੀ ਆ। ਫਿਰ ਉਹਨਾਂ ਨਾਲ ਇਹ ਵੀ ਗੱਲ ਖੁੱਲ੍ਹ ਕੇ ਹੋਈ ਕਿ ਰਸਤੇ ਕਿਸਾਨਾਂ ਨੇ ਜਾਮ ਨਹੀਂ ਕੀਤੇ, ਇਹ ਰਸਤੇ ਸਰਕਾਰ ਨੇ ਜਾਮ ਕੀਤੇ, ਹਰਿਆਣਾ ਸਰਕਾਰ ਨੇ ਜਾਮ ਕੀਤੇ ਆ, ਸੈਂਟਰ ਨੇ ਕੀਤੇ ਆ, ਸਾਡੀ ਵੱਲੋਂ ਚੱਲੀ ਜਾਣ। ਅਸੀਂ ਕੋਈ ਵੀ ਕੋਈ ਵੱਡੀ ਇਹੋ ਜਿਹੀ ਗੱਲ ਨਹੀਂ ਕਰਾਂਗੇ ਜਿੰਨਾ ਚਿਰ ਤੱਕ ਸਾਡੀਆਂ ਮੀਟਿੰਗਾਂ ਚੱਲਦੀਆਂ। ਫਿਰ ਵੀ ਵਿਸ਼ਵਾਸਘਾਤ ਕਰਕੇ ਕਿਸਾਨਾਂ ਤੇ ਥੋਪਿਆ ਜਾ ਰਿਹਾ ਕਿ ਰਸਤੇ ਕਿਸਾਨਾਂ ਬੰਦ ਕੀਤੇ ਆ। ਹਰਿਆਣਾ ਸਰਕਾਰ ਤੇ ਬੀਜੇਪੀ ਨੇ ਤਸ਼ੱਦਦ ਕੀਤਾ ਔਰ 14 ਫਰਵਰੀ ਨੂੰ, 13 ਨੂੰ, 21 ਫਰਵਰੀ ਨੂੰ ਔਰ ਵੱਡੇ ਪੱਧਰ ਤੇ ਕਰ ਰਹੀ ਆ। ਔਰ ਉਹਦੇ ਤੇ ਸੀਐਮ ਭਗਵੰਤ ਮਾਨ ਨੇ ਇੱਕ ਵੱਡੀ ਰੂਪਰੇਖਾ ਦਿਖਾਤੀ ਕਿ ਇੱਕ ਬੀਜੇਪੀ 2 ਸਰਕਾਰ ਬਣ ਕੇ ਵਿਖਾਤੀ, ਔਰੰਗਜ਼ੇਬ ਵਾਲਾ ਮਸਲਾ ਬਣਾਤਾ ਕਿ ਵੱਖ-ਵੱਖ ਲੋਕਤੰਤਰ ਤੇ ਘਾਣ ਕਰਨਾ ਔਰ ਜਥੇਬੰਦੀਆਂ ਦਾ ਐਡੇ ਵੱਡੇ ਪੱਧਰ ਤੇ ਮੀਟਿੰਗਾਂ ਕਰਕੇ ਪਿੱਠ 'ਚ ਛੁਰਾ ਮਾਰਨਾ। ਸਾਡੇ ਨਾਲ ਇਹ ਵੀ ਗੱਲ ਰੱਖੀ ਗਈ ਪੰਜਾਬ ਦੇ ਮੰਤਰੀਆਂ ਨਾਲ ਕਿ ਉਹ ਅਸੀਂ ਨਸ਼ੇਵਾਦੀਆਂ ਵਾਸਤੇ ਪ੍ਰਸ਼ਾਸਨ ਜਿਹੜਾ ਐਡਾ ਇਕੱਠਾ ਕੀਤਾ ਹੋਇਆ, ਇਹੋ ਜਿਹੀ ਤੁਸੀਂ ਕੋਈ ਵਿਚਾਰ ਨਹੀਂ ਕਰਨੀ। ਪਰ ਅਸੀਂ ਰਸਤੇ ਰੋਕ ਕੇ ਨਹੀਂ ਬੈਠੇ, ਰਸਤੇ ਹਰਿਆਣਾ ਸਰਕਾਰ, ਬੀਜੇਪੀ ਨੇ, ਸੈਂਟਰ ਨੇ ਰੋਕਿਆ ਤੇ ਜਿਹਦਾ ਸਾਥ ਭਗਵੰਤ ਮਾਨ ਨੇ ਦਿੱਤਾ। ਔਰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਸੀਐਮ ਭਗਵੰਤ ਮਾਨ ਨੂੰ, ਉਹਦੇ ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਕਿਸਾਨਾਂ ਤੇ ਤਸ਼ੱਦਦ ਨਾ ਕੀਤਾ ਜਾਵੇ, ਕਿਸਾਨਾਂ ਨੂੰ ਹਿਰਾਸਤ ਦੇ ਵਿੱਚ ਨਾ ਲਿਆ ਜਾਵੇ। ਉਹ ਕੋਈ ਇਹੋ ਜਿਹੇ ਭੜਕਾਊ ਲੋਕ ਨਹੀਂ ਗੇ, ਉਹ ਲੋਕ ਦੇਸ਼ ਦਾ ਹੱਕਾਂ ਦੀ ਲੜਾਈ ਕਰਦੇ ਆ, ਹੱਕਾਂ ਦੀ ਮੰਗ ਕਰਦੇ ਆ ਔਰ ਕਿਸਾਨਾਂ ਨੂੰ ਜਿਹੜਾ ਡਿਟੇਨ ਨਾ ਕੀਤਾ ਜਾਵੇ। ਅਗਰ ਜੇ ਨਾ ਰੋਕਿਆ ਗਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਦੋ ਦਿਨਾਂ ਦੇ ਵਿੱਚ ਵੱਡਾ ਕੋਈ ਸਾਹਮਣੇ ਜਿਹੜਾ ਵਾ ਸਰਕਾਰ ਨੂੰ, ਪ੍ਰਸ਼ਾਸਨ ਦਾ ਜਿਹੜਾ ਜਵਾਬ ਦੇਣਾ ਪਊਗਾ। ਔਰ ਕਿਸੇ ਕਿਸਾਨ ਨੂੰ ਤੰਗ ਪਰੇਸ਼ਾਨ ਨਾ ਕਰਨ। ਜਿਹੜਾ ਇਹਨਾਂ ਵਿਸ਼ਵਾਸਘਾਤ ਕੀਤਾ, ਉਹ ਤੇ ਪੰਜਾਬ ਸਰਕਾਰ ਨੇ ਕਰ ਹੀ ਦਿੱਤਾ, ਕਿਉਂਕਿ ਅਸੀਂ ਤਾਂ ਰਸਤਾ ਨਹੀਂ ਰੋਕਿਆ। ਔਰ ਉਹਦੇ ਨਾਲ ਨਾਲ ਇਹ ਆ ਕਿ ਜੋ ਸਾਡਾ ਸੰਯੁਕਤ ਕਿਸਾਨ ਮੋਰਚੇ ਦਾ ਫੈਸਲਾ ਹੋਊਗਾ, ਗੈਰ ਰਾਜਨੀਤਿਕ ਦਾ, ਮਜ਼ਦੂਰ ਮੋਰਚੇ ਦਾ, ਉਹਦੇ ਆਧਾਰ ਤੇ ਅਸੀਂ ਕੋਈ ਗੱਲਬਾਤ ਅਗਲੀ ਕਰਾਂਗੇ। ਪਰ ਕਿਸਾਨਾਂ ਦੀਆਂ ਟਰਾਲੀਆਂ, ਟਰੈਕਟਰ ਖਦੇੜ ਕੇ ਔਰ ਉਹਨਾਂ ਦੇ ਕਰੋੜਾਂ ਦੇ ਨੁਕਸਾਨ ਜਿਹੜੇ ਆ ਮੋਰਚਿਆਂ ਦੇ ਵਿੱਚ ਜਿਹੜੇ ਉਹ ਕੀਤੇ ਆ ਸਰਕਾਰ ਨੇ, ਔਰ ਕਿਸਾਨਾਂ ਨੂੰ ਘਰਾਂ ਦੇ ਵਿੱਚ ਛਾਪੇਮਾਰੀਆਂ ਤੋਂ ਰੋਕਿਆ ਜਾਵੇ, ਇਹ ਠੀਕ ਨਹੀਂ ਗਾ। ਨਹੀਂ ਤੇ ਆਉਣ ਵਾਲਾ ਸਮਾਂ ਜਿਹੜਾ ਵਾ ਉਹ ਸਰਕਾਰ ਤੇ ਪ੍ਰਸ਼ਾਸਨ ਤੇ ਭਗਵੰਤ ਮਾਨ ਸੀਐਮ ਖੁਦ ਜਵਾਬਦੇਹ ਹੋਊਗਾ ਕਿ ਜਿਹਨੇ ਐਡਾ ਵੱਡਾ ਵਿਸ਼ਵਾਸਘਾਤ ਕੀਤਾ, ਪਿੱਠ ਦੇ ਵਿੱਚ ਖੰਜਰ ਮਾਰਿਆ ਵਾ ਕਿ ਸੈਂਟਰ ਦਾ ਜਿਹੜਾ ਵਾ ਇੱਕ ਲੜਾਈ ਸਾਡੀ ਚੱਲ ਰਹੀ ਆ, ਸੈਂਟਰ ਦੀਆਂ ਮੰਗਾਂ ਵਾ, ਉਹਦੇ ਤੇ ਸਾਡਾ ਸਾਥ ਦੇਣ ਦੀ ਬਜਾਏ ਤੇ ਵੱਡੇ ਪੱਧਰ ਤੇ ਨੁਕਸਾਨ ਕੀਤਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਸੀਐਮ ਨੂੰ ਖੁਦ ਭੁਗਤਣਾ ਪਊਗਾ। ਔਰ ਅਸੀਂ ਅੱਜ ਵੀ ਇਹ ਅਪੀਲ ਕਰਦੇ ਹਾਂ ਕਿ ਕਿਸਾਨਾਂ ਦੇ ਘਰਾਂ 'ਚ ਛਾਪੇਮਾਰੀਆਂ ਬੰਦ ਕੀਤੀਆਂ ਜਾਣ। ਧੰਨਵਾਦ।